ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹੋਏ ਹਾਂ ਮੀਆਂ, ਜ਼ਿਲ੍ਹਾ ਮਾਨਸਾ। ਲੰਗਰ ਦਾ ਬਹੁਤ ਸੋਹਣਾ ਪ੍ਰਬੰਧ ਹੈ ਇੱਧਰ, ਬਹੁਤ ਵਧੀਆ ਪ੍ਰਦਰਸ਼ਨ ਆ ਤੇ ਮੌਸਮ ਵੀ ਬਹੁਤ ਸੋਹਣਾ, ਠੰਡਾ ਮੌਸਮ ਆ। ਰੇਡਰਾਂ ਦੇ ਦਿਨ ਨੇ ਅੱਜ। ਇੱਧਰ ਚੋਬਰ ਤਿਆਰੀਆਂ ਨੇ ਫੁੱਲ, ਚੈੱਕ ਕਰੋ, ਮੌਸਮ ਵੀ ਚੈੱਕ ਕਰੋ, ਗਰਾਊਂਡ ਬਹੁਤ ਸੋਹਣਾ ਵਾ। ਵੀਰੋ ਗਾਣਾ ਜੱਸੀ ਫਿਰਦਾ ਉਧਰ, ਅਨੂਪ ਗੋੜਿਆ ਪੀਤਾ, ਬੱਚੇ ਫਿਰਦੇ ਆ। ਲੰਗਰ ਦਾ ਬਹੁਤ ਸੋਹਣਾ ਪ੍ਰਬੰਧ ਹੈ ਇੱਧਰ।
ਤਿੰਨ ਜਾਫੀ ਲਓ ਬਿੱਲੇ ਦੇ ਨਾਲ ਹੋਈ ਹੈ ਟੱਕਰ ਮੇਰੇ ਮਿੱਤਰ ਦੀ। ਕਬੱਡੀ ਵਾਲੇ ਨੇ ਜੱਗੂ ਜੱਗੂ ਮਸ਼ਹੂਰ ਕੀਤਾ ਹੈ, ਪਰ ਇਧਰਲੇ ਪਾਸੇ ਇੱਕ ਕੰਨੀ ਤੇ ਭਿੰਦਰ ਲੱਗਿਆ ਹੋਇਆ ਹੈ। ਆ ਹੈ ਸਾਹਮਣੇ ਇਧਰਲੇ ਪਾਸੇ, ਇੱਕ ਪਾਸੇ ਜੱਗੂ ਤੇ ਇੱਕ ਪਾਸੇ ਆਓ ਨੰਬਰ ਰੇਡਰ ਦੇ ਹਿੱਸੇ ਜਿਹੜਾ ਜਾ ਜੁੜਿਆ। ਆ ਕਹਿੰਦੇ ਨੰਨੂ ਹੈ, ਕਹਿੰਦੇ ਕਬੱਡੀ ਪਾਉਣ ਦੇ ਲਈ ਕਹਿੰਦੇ ਜਿਹੜਾ ਤਿਆਰ ਬਰ ਤਿਆਰ ਆ, ਕਹਿੰਦੇ ਚੋਬਰ ਕਬੱਡੀ ਦੇ ਵਿੱਚ ਜੁੜ ਗਿਆ ਹੈ। ਅਗਲੀ ਰੇਡ ਪਾਉਣ ਦੇ ਲਈ ਲੈ ਵੀ ਗੁਰਲਾਲ ਬੰਟੀ ਤਿਆਰ ਹੈ। ਲਓ ਸਾਹਮਣੇ ਬੰਟੀ ਕਹਿੰਦੇ ਫੇਰ ਜਿਹੜਾ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਆ ਨਵੀਂ ਜੀ ਦੇ ਕੋਰ ਦੀ ਉਮਰ ਦਾ ਖੜੇ ਖਿਡਾਰੀ ਇਸ ਸਮੇਂ ਬੰਟੀ ਕਬੱਡੀ ਪਾ ਰਿਹਾ। ਲੈ ਵੀ ਜਟਾਣੇ ਵਾਲਿਆ, ਉਹ ਤੁਹਾਡਾ ਭਾਈ ਫੜਨਾ ਹੀ ਫੜਨਾ ਪੈਣਾ ਹੈ। ਗੱਲ ਫੇਰ ਬੰਨੀ ਹੈ, ਇਹ ਬੰਟੀ ਹੈ ਕਹਿੰਦੇ, ਆਓ ਨੌਜਵਾਨ ਕਹਿੰਦੇ ਚੱਕ ਵਾਲੇ ਸ਼ੇਰ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ। ਦੂਸਰੇ ਪਾਸੇ ਨੌਜਵਾਨ ਨੇ ਕੀਤੀ ਹੈ ਟਰਾਈ, ਪਰ ਮੁੰਡੇ ਕਹਿੰਦੇ
ਮੈਦਾਨ ਦੇ ਵਿੱਚ ਕਹਿੰਦੇ ਇਧਰ ਸੜਕ ਵਾਲੇ ਪਾਸੇ ਦਰਸ਼ਕ ਵੀਰੋ, ਬਰੇਟਿਆਂ ਦੇ ਲਾਗੇ ਚੱਕ ਅਲੀਸ਼ੇਰ ਪਿੰਡ ਹੈ, ਸੜਕ ਵਾਲੀ ਸਾਈਡ ਚੱਕ ਅਲੀਸ਼ੇਰ ਦੀ ਟੀਮ ਹੈ, ਦੂਜੇ ਪਾਸੇ ਬੱਛੋਆਣਾ ਹੈ। ਲਓ ਸਾਹਮਣੇ ਕਹਿੰਦੇ ਚੱਕਾਂ ਵਾਲਾ ਬੰਟੀ ਰੇਡ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਹੈ। ਤਾਰੀ ਦੋਦੜੇ ਵਾਲਾ ਤਿਆਰ ਹੈ, ਨਾਲ ਕਹਿੰਦੇ ਗੱਗੀ ਹੈ, ਨਾਲ ਖੋਰੀ ਹੈ। ਲਓ ਸਾਹਮਣੇ ਚੱਕ ਅਲੀਸ਼ੇਰ ਪਿੰਡ ਦਾ ਇਹ ਹੈ ਬੰਟੀ ਨਾਮ। ਜੈ ਬਾਬਾ ਸ਼ਾਹ ਪੀਰ ਕਲੱਬ, ਪਿੰਡ ਮੀਆਂ ਦੀ ਧਰਤੀ ਹੈ, ਮਾਨਸਾ ਲੀਗ ਦਾ ਚੌਥਾ ਟੂਰਨਾਮੈਂਟ ਖੇਡਿਆ ਜਾ ਰਿਹਾ ਹੈ। ਆਏ ਹੋਏ ਸਾਰੇ ਖੇਡ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜ਼ਿਲ੍ਹੇ ਮਾਨਸਾ ਦੇ ਟੌਪ ਦੇ ਸਟਾਰ ਖੇਡ ਰਹੇ ਹੈ। ਉਧਰ ਗੁਰਪ੍ਰੀਤ ਬਰੇ, ਖੁਸ਼ੀ ਬੱਛੋਆਣੇ ਹੋਣੀਂ ਵੀ ਪੁੱਜੇ ਹੋਏ ਹੈ। ਸਾਰੇ ਭਰਾ ਖੇਡਿਆ ਜਾ ਰਿਹਾ ਹੈ। ਸਰਬਜੀਤ, ਪਹਿਲੇ ਸੈਮੀ ਚ ਕੌਣ ਜਿੱਤ ਗਿਆ ਜੀ? ਧਲੇਵਾ ਪਿੰਡ ਦੀ ਟੀਮ ਜਿਹੜੀ ਪਹਿਲੇ ਸੈਮੀ ਦੇ ਵਿੱਚ।